ਬਈ ਕਿਸਾਨ ਦੋਸਤੋ, ਇਸ ਸੀਜ਼ਨ ਦੇ ਵਿੱਚ ਕਣਕ ਦਾ ਜਿਹੜਾ ਝਾੜ ਆਪਾਂ ਨੂੰ ਵਧੀਆ ਦੇਖਣ ਨੂੰ ਮਿਲ ਸਕਦਾ, ਕਿਉਂਕਿ ਹੁਣ ਤੱਕ ਦੇ ਜੇ ਮੌਸਮ ਦੇ ਬਾਰੇ ਆਪਾਂ ਦੇਖਦੇ ਹਾਂ ਤਾਂ ਮੌਸਮ ਤਕਰੀਬਨ ਝਾੜ ਦੇ ਅਨੁਕੂਲ ਹੀ ਚੱਲ ਰਿਹਾ। ਟੈਂਪਰੇਚਰ ਇਸ ਵੇਲੇ ਜਿਹੜਾ ਚੱਲ ਰਿਹਾ ਤਕਰੀਬਨ ਝਾੜ ਦੇ ਵਾਸਤੇ ਠੀਕ ਆ। ਪਿਛਲੇ ਜਿਵੇਂ ਫਰਵਰੀ ਦੇ ਐਂਡ ਦੇ ਵਿੱਚ ਭਾਵੇਂ ਕੁਝ ਗਰਮੀ ਹੋਈ ਸੀ, ਟੈਂਪਰੇਚਰ ਜ਼ਿਆਦਾ ਵਧਿਆ ਸੀ, ਪਰ ਫਿਰ ਜਿਹੜੇ ਅੱਗੇ ਪਿੱਛੇ ਦੋ ਡਿਸਟਰਬੈਂਸ ਆਏ, ਉਹਨਾਂ ਨਾਲ ਟੈਂਪਰੇਚਰ ਫੇਰ ਘੱਟ ਗਿਆ ਸੀ। ਹੁਣ ਦਾ ਜੇ ਆਪਾਂ ਟੈਂਪਰੇਚਰ ਦੇਖਦੇ ਹਾਂ, ਦਿਨ ਦਾ ਟੈਂਪਰੇਚਰ 30 31 ਦੇ ਨੇੜੇ ਤੇੜੇ ਚੱਲਿਆ, ਆਉਣ ਵਾਲੇ ਦਿਨਾਂ ਦੇ ਵਿੱਚ 32 33 ਵੱਲ ਜਾ ਰਿਹਾ। ਜਿਹੜਾ ਜਦੋਂ ਕਣਕ ਆਪਣੀ ਮਿਲਕੀ ਸਟੇਜ ਦੇ ਵਿੱਚ ਹੁੰਦੀ ਹੈ, ਉਸ ਵੇਲੇ ਜਿਹੜਾ ਟੈਂਪਰੇਚਰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦਾ। ਦਿਨ ਦਾ ਟੈਂਪਰੇਚਰ 32 33 35 ਡਿਗਰੀ ਤੱਕ ਹੁੰਦਾ ਜਾਂ ਰਾਤ ਦਾ ਟੈਂਪਰੇਚਰ 15 16 ਡਿਗਰੀ ਤੱਕ ਹੁੰਦਾ, ਤਾਂ ਫਿਰ ਇਹ ਬਹੁਤ ਅਨੁਕੂਲ ਹੁੰਦਾ। ਅਤੇ ਇਸ ਤਰੀਕੇ ਜਦੋਂ ਕਣਕ ਪੱਕਦੀ ਆ, ਹੌਲੀ ਹੌਲੀ ਪੱਕਦੀ ਆ ਅਤੇ ਝਾੜ ਦੇ ਵਿੱਚ ਵਾਧਾ ਹੁੰਦਾ। ਅਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਕਣਕ ਦਾ ਜਿਹੜਾ ਝਾੜ ਆ ਇਸ ਵਾਰ ਆਪਾਂ ਨੂੰ ਚੰਗਾ ਦੇਖਣ ਨੂੰ ਮਿਲ ਸਕਦਾ। ਸੋ ਸਭ ਤੋਂ ਪਹਿਲਾਂ ਤਾਂ ਬੇਨਤੀ ਆ ਵੀ ਜੇ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲ ਸਕੇ, ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਜੇ ਕਣਕ ਦੇ ਝਾੜ ਦੀ ਆਪਾਂ ਹੁਣ ਤੱਕ ਦੀ ਗੱਲ ਕਰੀਏ ਤਾਂ ਹੁਣ ਤੱਕ ਦਾ ਜਿਹੜਾ ਝਾੜ ਆਪਾਂ ਨੂੰ, ਕਿਉਂਕਿ ਮੌਸਮ ਅਨੁਕੂਲ ਹੈ, ਦੇਖਣ ਨੂੰ ਚੰਗਾ ਝਾੜ ਮਿਲ ਸਕਦਾ। ਫਸਲ ਦੇ ਵਿੱਚ ਜੇ ਆਪਾਂ ਹੁਣ ਤੱਕ ਦੇ ਹਿਸਾਬ ਨਾਲ ਦੇਖਦੇ ਹਾਂ ਤਾਂ ਤੇਲੇ ਦੀ ਵੀ ਕਿਸੇ ਪਾਸਿਓਂ ਕੋਈ ਰਿਪੋਰਟ ਨਹੀਂ ਦੇਖਣ ਨੂੰ ਮਿਲ ਰਹੀ, ਭਾਵੇਂ ਜ਼ਿਮੀਂਦਾਰਾਂ ਨੇ ਆਪਣੇ ਤੌਰ 'ਤੇ ਕੋਈ ਸਪਰੇਅ ਵਗੈਰਾ ਤੇਲੇ ਦੀ ਕਰਤੀ ਹੋਵੇ, ਪਰ ਤੇਲਾ ਕਿਸੇ ਪਾਸੇ ਕਿਸੇ ਜ਼ਿਆਦਾ ਉਹਦੀਆਂ ਖਬਰਾਂ ਨਹੀਂ ਮਿਲੀਆਂ। ਇਸੇ ਤਰ੍ਹਾਂ ਪੀਲੀ ਕੁੰਗੀ ਜਾਂ ਭੂਰੀ ਕੁੰਗੀ ਦਾ ਹਮਲਾ ਜਿਹੜਾ ਰਿਕਮੈਂਡਡ ਕਿਸਮਾਂ ਸੀਆਂ, ਕਿਸੇ ਦੇ ਉੱਤੇ ਕਿਸੇ ਪਾਸੇ ਵੀ ਹਲੇ ਜ਼ਿਆਦਾ ਵੱਡੀ ਪੱਧਰ 'ਤੇ ਆਪਾਂ ਨੂੰ ਹਮਲਾ ਦੇਖਣ ਨੂੰ ਨਹੀਂ ਮਿਲਿਆ। ਹਾਂ, ਅਨਰਿਕਮੈਂਡਡ ਕਿਸਮਾਂ ਕੋਈ ਹੋਣ, ਉਹਨਾਂ ਦੇ ਉੱਤੇ ਥੋੜ੍ਹਾ ਬਾਹਲਾ ਹਮਲਾ ਦੇਖਣ ਨੂੰ ਮਿਲ ਸਕਦਾ, ਪਰ ਜੋ ਰਿਕਮੈਂਡਡ ਕਿਸਮਾਂ ਸੀਗੀਆਂ PR sorry PW PBW 826 ਆ ਜਾਂ DBW 303 ਜਾਂ ਜਿਹੜੀ 327 ਲੱਗਿਆ, 371 ਲੱਗਿਆ, ਇਹਨਾਂ ਸਾਰੀਆਂ ਕਿਸਮਾਂ ਦੇ ਵਿੱਚ ਹਾਲੇ ਕਿਸੇ ਪਾਸੇ ਵੀ ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਦੇਖਣ ਨੂੰ ਨਹੀਂ ਮਿਲੀ ਵੀ ਜਿਹੜਾ ਪੀਲੀ ਕੁੰਗੀ ਜਾਂ ਭੂਰੀ ਕੁੰਗੀ ਦਾ ਹਮਲਾ ਆਪਾਂ ਨੂੰ ਦੇਖਣ ਨੂੰ ਮਿਲਿਆ ਹੋਵੇ, ਕਿਉਂਕਿ ਇਹ ਬਿਮਾਰੀ ਦੇ ਨਾਲ ਝਾੜ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੁੰਦਾ, ਤੇਲੇ ਦੇ ਨਾਲ ਵੀ ਨੁਕਸਾਨ ਹੋ ਜਾਂਦਾ ਅਤੇ ਪਰ ਇਸ ਤਰ੍ਹਾਂ ਦੀ ਹਾਲੇ ਕਿਸੇ ਪਾਸੋਂ ਕੋਈ ਸ਼ਿਕਾਇਤ ਨਹੀਂ। ਅਨੁਕੂਲ ਮੌਸਮ ਦੀ ਵਜ੍ਹਾ ਬਣ ਰਹੀ ਹੈ, ਜਿਹਦੇ ਝਾੜ ਦੇ ਵਿੱਚ ਆਪਾਂ ਨੂੰ ਤਕਰੀਬਨ ਇਸ ਵਾਰ ਵਾਧਾ ਹੀ ਦੇਖਣ ਨੂੰ ਮਿਲੂਗਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਟੈਂਪਰੇਚਰ ਹੁਣ ਜੇਕਰ ਇੱਕਦਮ ਅਸਧਾਰਨ ਰੂਪ ਦੇ ਵਿੱਚ ਵੱਧ ਜਾਂਦਾ ਤਾਂ ਫਿਰ ਹੋ ਸਕਦਾ ਵੀ ਕੋਈ ਆਪਾਂ ਨੂੰ ਉਨੀ ਇੱਕੀ ਗੱਲ ਹੋ ਜਾਵੇ। ਜੇ ਹੁਣ ਤੁਸੀਂ ਮੰਨ ਕੇ ਚੱਲੋ ਵੀ 31 ਮਾਰਚ ਦੇ ਨੇੜੇ ਤੇੜੇ ਕੋਈ ਡਿਸਟਰਬੈਂਸ ਕਿਸੇ ਪਾਸਿਓਂ ਹੋਰ ਆ ਜਾਂਦੀ ਹੈ, ਕਿਉਂਕਿ 31 ਮਾਰਚ ਤੋਂ ਬਾਅਦ ਟੈਂਪਰੇਚਰ ਇੱਕਦਮ 40 ਤੋਂ ਉੱਪਰ ਜਾਂਦਾ ਹੈ, ਜੇ ਪਰਮਾਤਮਾ ਕਰੇ ਉਸ ਵੇਲੇ ਕਿਸੇ ਪਾਸੋਂ ਕੋਈ ਡਿਸਟਰਬੈਂਸ, ਸਿੱਧਾ ਸਾਧਾ ਕੋਈ ਵਰਖਾ ਹੋ ਜਾਵੇ, ਡਿਸਟਰਬੈਂਸ ਆ ਜਾਵੇ, ਜ਼ਿਆਦਾ ਵੱਡਾ ਝੱਖੜ ਵਗੈਰਾ ਨਾ ਆਵੇ, ਤਾਂ ਉਹਦਾ ਬਹੁਤ ਜ਼ਿਆਦਾ ਫਾਇਦਾ ਹੋ ਜਾਂਦਾ ਹੈ, ਕਿਉਂਕਿ ਉਹਦੇ ਨਾਲ ਦਿਨ ਪੱਕਣ ਦੇ ਵੱਧ ਜਾਂਦੇ ਨੇ। ਜਿਵੇਂ ਜਿਉਂ ਸਹੀ ਸਮੇਂ 'ਤੇ ਲੱਗੀ ਕਣਕ ਜ਼ਿਆਦਾ ਦਿਨ ਪੱਕਣ ਨੂੰ ਲੈਂਦੀ ਹੈ ਤਿਉਂ ਤਿਉਂ ਝਾੜ ਦੇ ਵਿੱਚ ਵਾਧਾ ਹੁੰਦਾ, ਇਹ ਇੱਕ ਮੰਨੀ ਹੋਈ ਗੱਲ ਹੈ। ਤੁਸੀਂ ਇਹ ਮੰਨ ਕੇ ਚੱਲੋ ਵੀ ਜਿਹੜੀ ਕਣਕ ਨਵੰਬਰ ਦੇ ਪਹਿਲੇ ਹਫ਼ਤੇ ਜਾਂ ਦੂਜੇ ਹਫ਼ਤੇ ਤੱਕ ਬਿਜਾਈ ਹੁੰਦੀ ਆ, ਜੇ ਉਹਦੀ ਵਾਢੀ ਆਪਾਂ ਕੰਬਾਈਨ ਦੇ ਨਾਲ 15 ਅਪ੍ਰੈਲ ਤੋਂ ਸ਼ੁਰੂ ਕਰਾਂਗੇ ਨਾ, ਤਾਂ ਝਾੜ ਆਪਣਾ 22-23 ਕੁਆਂਟਲ ਤੋਂ ਉੱਪਰ ਹੀ ਜਾਂਦੇ ਨੇ, 25 ਕੁਆਂਟਲ ਵਾਲੇ ਪਾਸੇ ਨੂੰ ਜਾਣ ਲੱਗ ਜਾਂਦੇ ਨੇ। ਇਹ ਮੰਨ ਕੇ ਚੱਲੋ ਵੀ ਜੇ 15 ਅਪ੍ਰੈਲ ਤੋਂ ਵਾਢੀ ਸ਼ੁਰੂ ਹੁੰਦੀ ਆ, ਜੇ ਵਾਢੀ ਆਪਣੀ 15 ਅਪ੍ਰੈਲ ਨੂੰ ਖਤਮ ਹੋ ਗਈ, ਕਈ ਵਾਰੀ ਕੀ ਹੁੰਦਾ ਨਾ, ਜਿਸ ਤਰ੍ਹਾਂ ਆਪਾਂ ਤੁਸੀਂ ਦੇਖੋ ਵੀ 2021 ਦੇ ਵਿੱਚ 15 ਅਪ੍ਰੈਲ ਤੱਕ ਖਤਮ ਹੀ ਹੋ ਗਿਆ ਸੀ, 13 ਵਿਸਾਖੀ ਨੂੰ ਹੀ ਤਕਰੀਬਨ ਵਾਢੀ ਦਾ ਕੰਮ ਪੂਰੇ ਜ਼ੋਰ ਸ਼ੋਰ ਸੀਗਾ। ਹੁਣ ਉਹ ਉਸ ਵੇਲੇ ਕਿਉਂਕਿ ਟੈਂਪਰੇਚਰ ਜ਼ਿਆਦਾ ਵੱਧ ਜਾਂਦਾ ਅਤੇ ਝਾੜ ਦੇ ਵਿੱਚ ਫਿਰ ਕਮੀ ਦੇਖਣ ਨੂੰ ਮਿਲਦੀ ਹੈ। ਹੁਣ ਇਹ ਇੱਕ ਸਿੱਧਾ ਜਿਹਾ ਨੁਕਤਾ ਵੀ ਜੇ 15 ਅਪ੍ਰੈਲ ਤੋਂ ਬਾਅਦ ਵਾਢੀ, 15 ਅਪ੍ਰੈਲ ਨੂੰ ਵਾਢੀ ਸ਼ੁਰੂ ਹੁੰਦੀ ਆ, ਤਾਂ ਝਾੜ ਜਿਹੜੇ ਫਿਰ 25-26 ਕੁਇੰਟਲ ਤੱਕ ਵੱਲ ਵੀ ਚਲੇ ਜਾਂਦੇ ਨੇ। ਜੇ ਉਸ ਵੇਲੇ ਖਤਮ ਹੋ ਜਾਂਦਾ ਝਾੜ, ਫਿਰ 20, 18-20 ਕੁਇੰਟਲ ਤੱਕ, 22 ਕੁਇੰਟਲ ਤੱਕ ਰਹਿ ਜਾਂਦੇ ਨੇ। ਤੋ ਇਹ ਹੁਣ ਆਉਣ ਵਾਲਾ ਸਮਾਂ ਜਿਹੜਾ ਹੁਣ ਤੱਕ ਦੇ ਮੌਸਮ ਨੂੰ ਜੇ ਆਪਾਂ ਦੇਖਦੇ ਹਾਂ ਤਾਂ ਕਣਕ ਦੇ ਅਨੁਕੂਲ ਹੀ ਕਹਿ ਸਕਦੇ ਹਾਂ, ਕਿਉਂਕਿ ਮੌਸਮ ਹੈ ਜਿਹੜਾ ਹੁਣ ਰਾਤ ਦਾ ਟੈਂਪਰੇਚਰ ਤੁਸੀਂ ਦੇਖੋ 14-15 ਡਿਗਰੀ ਤੱਕ ਚਲਿਆ ਜਾਂਦਾ, ਦਿਨੇ ਟੈਂਪਰੇਚਰ ਹੁਣ ਵਧਣਾ ਸ਼ੁਰੂ ਹੋਇਆ, ਹੁਣ 30-31 ਤੱਕ ਹੁੰਦਾ, 32-33 ਆਉਣ ਵਾਲੇ ਦਿਨਾਂ 'ਚ 35-36 ਤੱਕ ਜਾਊਗਾ, ਕਿਉਂਕਿ ਅੱਗੇ ਫਿਲਹਾਲ ਕੋਈ ਡਿਸਟਰਬੈਂਸ ਦਿਖਾਈ ਤਾਂ ਨਹੀਂ ਦਿੰਦੀ, ਪਰ ਇਹ ਕੁਦਰਤੀ ਵਰਤਾਰਾ ਹੈ, ਡਿਸਟਰਬੈਂਸ ਆਉਂਦੀ ਰਹਿੰਦੀ ਹੈ। ਜੇ ਮਾਰਚ ਐਂਡ ਦੇ ਨੇੜੇ ਤੇੜੇ ਕੋਈ ਡਿਸਟਰਬੈਂਸ ਆ ਜਾਂਦੀ ਹੈ, ਫਿਰ ਤਾਂ ਸੋਨੇ 'ਤੇ ਸੁਹਾਗੇ ਵਾਲੀ ਗੱਲ ਬਣ ਜਾਂਦੀ ਹੈ, ਝਾੜ ਆਪਾਂ ਨੂੰ ਦੇਖਣ ਨੂੰ ਮਿਲੂਗਾ। ਹੁਣ ਜਿਹੜੀਆਂ ਆਪਣੀਆਂ ਕਿਸਮਾਂ ਉਰੇ ਲੱਗੀਆਂ ਹੋਈਆਂ ਨੇ, ਤਕਰੀਬਨ ਸਾਰੀਆਂ ਕਿਸਮਾਂ ਜਿਹੜਾ ਝਾੜ ਆਪਾਂ ਨੂੰ ਵਧੀਆ ਦੇਖਣ ਨੂੰ ਮਿਲ ਸਕਦਾ। ਜ਼ਿਆਦਾ ਵੱਡੇ ਏਰੀਏ ਦੇ ਵਿੱਚ 826 ਲੱਗੀ ਹੋਈ ਹੈ ਜਾਂ 327 ਹੈ ਜਾਂ 371 ਕਿਸਮਾਂ, ਇਹ ਜ਼ਿਆਦਾ ਏਰੀਏ ਦੇ ਵਿੱਚ ਲੱਗੀਆਂ ਹੋਈਆਂ ਨੇ। ਸੋ ਇਹਨਾਂ ਸਾਰੀਆਂ ਕਿਸਮਾਂ ਦਾ ਝਾੜ ਜਿਹੜਾ ਦੇਖਣ ਨੂੰ ਫਿਲਹਾਲ ਵਧੀਆ ਲੱਗ ਰਿਹਾ। ਸੋ ਪਰਮਾਤਮਾ ਆਪਾਂ ਕਹਿੰਦੇ ਵੀ ਮਿਹਰ ਕਰੇ ਅਤੇ ਝਾੜ ਆਪਣਾ ਬਣਾ ਕੇ ਰੱਖੇ, ਅਤੇ ਤਾਂ ਹੀ ਆਪਣਾ ਸਾਰਿਆਂ ਦਾ ਜਿਹੜਾ ਇਹਦੇ ਵਿੱਚ, ਕਿਉਂਕਿ ਵੱਡੀ ਆਪਣੀ ਕਣਕ ਦੇ ਉੱਤੇ ਹੀ ਜ਼ਿਆਦਾ ਨਿਰਭਰਤਾ, ਝੋਨੇ ਦੇ ਵਿੱਚ ਆਪਾਂ ਨੂੰ ਪਤਾ ਵੀ ਆਪਾਂ ਕਾਫੀ ਹੱਦ ਤੱਕ ਵੇਚਣਾ ਹੀ ਹੁੰਦਾ ਅਤੇ ਉਹਦੇ ਝਾੜ ਵੀ ਚੰਗੇ ਹੁੰਦੇ, ਪਰ ਕਣਕ ਦਾ ਝਾੜ ਝੋਨੇ ਦੇ ਮੁਕਾਬਲੇ ਕਾਫੀ ਘੱਟ ਹੁੰਦਾ, ਘਰਾਂ ਦੇ ਵਿੱਚ ਵੀ ਆਪਾਂ ਨੂੰ ਰੱਖਣੀ ਹੁੰਦੀ ਆ। ਸੋ ਜੇ ਝਾੜ ਚੰਗਾ ਆ ਜਾਵੇ, ਚਾਰ ਮਣ ਦਾਣੇ ਨੇ, ਤਾਂ ਫਸਲ ਦੇ ਮੰਡੀ ਦੇ ਵਿੱਚ ਜ਼ਿਆਦਾ ਚਲੀ ਜਾਂਦੀ ਆ। ਸੋ ਦੋਸਤੋ, ਉਮੀਦ ਕਰਦੇ ਹਾਂ ਵੀ ਕਣਕ ਦਾ ਜਿਹੜਾ ਝਾੜ ਹੈ ਜ਼ਰੂਰ ਵਧੀਆ ਦੇਖਣ ਨੂੰ ਮਿਲੂਗਾ। ਪਰਮਾਤਮਾ ਸਭ ਦੇ ਉੱਤੇ ਦਇਆ ਮਿਹਰ ਕਰੂ, ਭਲੀ ਕਰੂ। ਸੋ ਦੋਸਤੋ, ਅੰਤ ਵਿੱਚ ਸਤਿ ਸ੍ਰੀ ਅਕਾਲ, ਧੰਨਵਾਦ।